ਸਰਹਾਲੀ ਦੇ ਏਰੀਆ ਵਿੱਚ ਸਿੱਧੂ ਫਾਰਮ ਵਿੱਚ ਇੱਕ ਮੈਰਿਜ ਫੰਕਸ਼ਨ ਚੱਲ ਰਿਹਾ ਸੀਗਾ, ਜਿੱਥੇ ਹਰਬਰਿੰਦਰ ਸਿੰਘ ਜੀ ਮੈਰਿਜ ਅਟੈਂਡ ਕਰ ਰਹੇ ਸੀਗੇ। ਉਹਨਾਂ ਤੇ ਆ ਕੇ ਦੋ ਲੋਕਾਂ ਨੇ, ਅਣਪਛਾਤੇ ਬੰਦੇ ਸੀਗੇ, ਉਹਨਾਂ ਨੇ ਅਟੈਕ ਕੀਤਾ ਤੇ ਉਹਦੇ ਵਿੱਚ ਉਹਨਾਂ ਨੂੰ ਗੋਲੀ ਲੱਗੀ, ਜਿਹਦੇ ਕਰਕੇ ਹਸਪੀਟਲ ਲਿਜਾਂਦੇ ਉਹਨਾਂ ਦੀ ਡੈਥ ਹੋਈ।
ਜਦੋਂ ਸਾਰੇ ਜਣੇ ਮਤਲਬ ਨੱਚਣ ਖੇਡਣ ਡਏ ਸੀ ਤੇ ਅਸੀਂ ਉੱਥੋਂ ਮਤਲਬ ਪ੍ਰਸ਼ਾਦਾ ਪਾਣੀ ਛਕ ਕੇ ਤੇ ਚੱਲੇ ਆ ਤੇ ਉਦੋਂ 10-15 ਮਿੰਟ ਬਾਅਦ ਹੀ ਸਾਨੂੰ ਇਹ ਖਬਰ ਮਿਲੀ ਹੈ ਵੀ ਆਹ ਗੱਲ ਹੋ ਗਈ ਆ। ਹੁਣ ਤੇ ਮਨ ਐਂ ਕਰਦਾ ਵਾ ਵੀ ਪਤਾ ਨਹੀਂ ਵੀ ਜੇ ਬਾਹਰ ਗਏ ਆ, ਬਾਹਰੋਂ ਵਾਪਸ ਕਿਸੇ ਨੇ ਜਾਂ ਸਾਡੇ ਬੱਚੇ ਨੇ ਜਾਂ ਅਸੀਂ ਆਉਣਾ ਜਾਂ ਨਹੀਂ ਆਉਣਾ। ਅਸੀਂ ਸਾਰੀ ਦਿਹਾੜੀ ਇਕੱਠੇ ਰਹਿੰਦੇ ਸੀ, ਸਾਰੇ ਨਾਲ ਸਾਰੇ ਕੰਮ ਕੀਤੇ, ਬਹੁਤ ਪਿੰਡ ਦੇ ਵਧੀਆ ਕੰਮ ਕੀਤੇ ਅਸੀਂ ਟਾਈਮ ਦੇ। ਮੇਰਾ ਨਾਮ ਬਲਦੇਵ ਸਿੰਘ ਜੀ, ਸਾਬਕਾ ਸਰਪੰਚ।
ਹਾਂਜੀ, ਕਿੱਦਾਂ ਦੇਖਦੇ ਹੋ ਜਿਹੜਾ ਦਿਨ ਦਿਹਾੜੇ ਜਿਹੜਾ ਮੌਜੂਦਾ ਸਰਪੰਚ ਦਾ ਜਿਹੜਾ ਕਤਲ ਕਰ ਦਿੱਤਾ ਗਿਆ, ਕੀ ਕਹਿਣਾ ਤੁਸੀਂ?
ਲੈਣਾ ਦੇਣਾ ਇਹਦਾ ਇਹ ਹੈ ਜੀ, ਅੱਜ ਅਸੀਂ ਇਕੱਠੇ ਸੀ ਸਾਰੇ ਵਿਆਹ ਦੇ ਵਿੱਚ। ਜਦੋਂ ਸਾਰੇ ਜਣੇ ਮਤਲਬ ਨੱਚਣ ਖੇਡਣ ਡਏ ਸੀ ਤੇ ਅਸੀਂ ਉੱਥੋਂ ਮਤਲਬ ਪ੍ਰਸ਼ਾਦਾ ਪਾਣੀ ਛਕ ਕੇ ਤੇ ਚੱਲੇ ਆ ਤੇ ਉਦੋਂ 10-15 ਮਿੰਟ ਬਾਅਦ ਹੀ ਸਾਨੂੰ ਇਹ ਖਬਰ ਮਿਲੀ ਹੈ ਵੀ ਆਹ ਗੱਲ ਹੋ ਗਈ ਆ। ਲੇਕਿਨ ਮੈਂ ਅੱਗੇ ਵੀ ਇਹ ਗੱਲ ਕਰਨ ਡਿਆ ਸੀ ਖਲੋਤੇ ਵੀ ਹਾਲਾਤ ਇਹ ਹੋ ਗਏ ਆ ਵੀ ਜਿੰਨੇ ਹਥਿਆਰ ਅੱਜ ਪੰਜਾਬ ਦੇ ਵਿੱਚ ਆ, ਉਨੇ ਸਗੋਂ ਜਦੋਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਸੀ ਉਦੋਂ ਹਥਿਆਰ ਨਹੀਂ ਸੀ ਉਦੋਂ ਜਿੰਨੇ ਅੱਜ ਹਥਿਆਰ ਹੋ ਗਏ। ਹੁਣ ਤੇ ਮਨ ਐਂ ਕਰਦਾ ਵਾ ਵੀ ਪਤਾ ਨਹੀਂ ਵੀ ਜੇ ਬਾਹਰ ਗਏ ਆ, ਬਾਹਰੋਂ ਵਾਪਸ ਕਿਸੇ ਨੇ ਜਾਂ ਸਾਡੇ ਬੱਚੇ ਨੇ ਜਾਂ ਅਸੀਂ ਆਉਣਾ ਜਾਂ ਨਹੀਂ ਆਉਣਾ। ਜਦੋਂ ਪਤਾ ਹੀ ਨਹੀਂ ਕੌਣ ਸਾਡਾ ਦੁਸ਼ਮਣ ਹੈ, ਕੌਣ ਨਹੀਂ ਦੁਸ਼ਮਣ, ਕਿਹਨੇ ਮਾਰ ਦੇਣਾ। ਅੱਗੇ ਤੇ ਇਹ ਹੁੰਦਾ ਸੀ ਵੀ ਹਾਲਾਤ ਖਰਾਬ ਆ ਤੇ ਕੋਈ ਇਹੋ ਜਿਹਾ ਬੰਦਾ ਆਊਗਾ ਤੇ ਕੀ ਹੋਊਗਾ ਕੁਛ। ਹੁਣ ਤੇ ਪਤਾ ਹੀ ਨਹੀਂ ਲੱਗਦਾ ਕੀ ਗੱਲ ਹੋ ਗਈ, ਕੀ ਨਹੀਂ ਹੋ ਗਈ।
ਅੱਛਾ, ਤੁਹਾਡੇ ਨਾਲ ਹੀ ਸੀਗੇ ਸਰਪੰਚ ਸਾਹਿਬ ਹੀ?
ਅਸੀਂ ਇਕੱਠੇ ਸੀ, ਅਸੀਂ ਵਿੱਚ ਰਹੇ ਸਾਰੀ ਦਿਹਾੜੀ।
ਕਿੰਨੇ ਜਣਿਆਂ ਤੇ ਗੋਲੀ ਚੱਲੀ ਹੈ?
ਇਹ ਦੋ ਜਣਿਆਂ ਦੇ ਗੋਲੀ ਚੱਲੀ, ਸਾਨੂੰ ਬਾਅਦ ਵਿੱਚ ਪਤਾ ਲੱਗਾ, ਅਸੀਂ ਉਦੋਂ ਉੱਥੇ ਹਾਜ਼ਰ ਨਹੀਂ ਸੀ, ਅਸੀਂ ਆ ਗਏ ਸੀ ਪਹਿਲਾਂ। ਇੱਕ ਜਰਮਲ ਸਿੰਘ ਦੇ ਆ ਤੇ ਇੱਕ ਇਹਦੇ ਸਰਪੰਚ ਹਰਬਰਿੰਦਰ ਸਿੰਘ। ਇਹ ਤਾਂ ਸਾਡਾ ਸਰਪੰਚ ਬਹੁਤ ਵਧੀਆ ਪੜ੍ਹਿਆ ਲਿਖਿਆ ਸਰਪੰਚ ਸੀਗਾ, ਜਾਂਗੇ ਸਰਪੰਚ ਸੀਗਾ।
ਤੇ ਸਰਪੰਚ ਸਾਹਿਬ
ਅਸੀਂ ਸਾਰੀ ਦਿਹਾੜੀ ਇਕੱਠੇ ਰਹਿੰਦੇ ਸੀ ਸਾਰੇ ਨਾਲ, ਸਾਰੇ ਕੰਮ ਕੀਤੇ, ਬਹੁਤ ਪਿੰਡ ਦੇ ਵਧੀਆ ਕੰਮ ਕੀਤੇ ਅਸੀਂ ਟਾਈਮ ਦੇ।
ਤੇ ਸਰਪੰਚ ਸਾਹਿਬ ਜੀ ਹੁਣ
ਤੇ ਇਹਦੇ ਜਾਂ ਵਿਆਹ ਸਮਾਗਮ ਜਾਂ ਰਿਸ਼ਤੇਦਾਰੀ ਸੀ ਜਾਂ ਪਿੰਡ ਦਾ ਹੀ ਕੋਈ?
ਨਹੀਂ, ਸਾਡਾ ਪਿੰਡ ਦਾ ਪਰਿਵਾਰ ਹੀ ਸੀ ਆਪਣਾ, ਪਰਿਵਾਰ ਸੀ ਆਪਣਾ, ਤੇ ਉਹ ਮਤਲਬ ਰਿਸ਼ਤੇਦਾਰੀ ਦਾ ਮਸਲਾ ਕੋਈ ਨਹੀਂ।
ਅੱਛਾ ਜੀ। ਜੇ ਗੱਲ ਕਰੀਏ ਆਪਾਂ ਜਿੱਦਾਂ ਇਹਨਾਂ ਦੀ ਗੋਲੀ ਲੱਗਦੇ ਆ ਤਾਂ ਮੌਕੇ ਤੇ ਮੌਤ ਹੋ ਗਈ ਜਾਂ ਹਸਪੀਟਲ ਵਿੱਚ ਡਾਕਟਰਾਂ ਨੇ?
ਇਹ ਇਹਨਾਂ ਦੇ ਦੱਸਣ ਦੇ ਮੁਤਾਬਕ ਉੱਥੇ ਮੌਕੇ ਤੇ ਮਤਲਬ ਹੋ ਗਈ ਹੈ, ਕਿਉਂਕਿ ਅਸੀਂ ਉੱਥੋਂ ਵਿਆਹ ਤੋਂ ਆਣ ਕੇ ਮੈਂ ਲਾਗੇ ਪਿੰਡ ਚਲੇ ਗਿਆ ਸੀਗਾ, ਸਾਨੂੰ ਬਾਅਦ ਚ ਪਤਾ ਲੱਗਾ ਤੇ ਅਸੀਂ ਫਿਰ ਆਏ ਇੱਥੇ।
ਕਿੰਨੀਆਂ ਕੁ ਗੋਲੀਆਂ ਲੱਗੀਆਂ ਸਰਪੰਚ ਸਾਹਿਬ?
ਇਹਦੇ ਬਾਰੇ ਨਹੀਂ ਅਜੇ ਕੋਈ ਕਲੀਅਰ ਹੋਇਆ।
ਕਿਹੜੇ ਪਿੰਡ ਦੇ ਸਰਪੰਚ ਸੀ?
ਇਹ ਠੱਠੀਆਂ ਮਾਤਾ ਦੇ ਪਿੰਡ ਜੀ।
ਤੇ ਕਿੰਨੇ ਕੁ ਦਾ ਟਾਈਮ ਜਦੋਂ ਗੋਲੀ ਚੱਲੀ?
ਹਾਂਜੀ,
ਟਾਈਮ ਕਿੰਨੇ ਕੁ ਦਾ ਸੀ ਜਦੋਂ ਗੋਲੀ ਚੱਲੀ?
ਗੋਲੀ ਲੱਗੀ ਹੈ, ਅਸੀਂ ਟਾਈਮ ਨਹੀਂ ਉਦੋਂ ਕੋਈ ਵੇਖਿਆ, ਮੈਂ ਕਹਿ ਨਹੀਂ ਸਕਦਾ ਅਸੀਂ, ਕਿਉਂਕਿ ਅਸੀਂ ਪਹਿਲੋਂ ਆ ਗਏ ਹਾਂ ਤੇ ਤਾਂ ਤਕਰੀਬਨ 3 ਵਜੇ ਦੇ ਕਰੀਬ ਦਾ ਟਾਈਮ ਸੀਗਾ, ਇੰਨਾ ਟਾਈਮ ਹੋ ਸਕਦਾ 2:30, 3, 3, 3:15 ਦਾ ਟਾਈਮ ਸੀਗਾ ਉਦੋਂ। ਹਾਂ, ਠੀਕ ਹੈ, ਅਸੀਂ 3 ਕੁ ਵਜੇ ਚੱਲੇ ਹਾਂ ਤੇ 3 ਵਜੇ ਤੋਂ ਬਾਅਦ ਦੀ ਗੱਲ ਹੈ, 3, 3:15 ਵਜੇ ਦੀ ਗੱਲ।
ਅੱਜ ਜਦੋਂ ਗੋਲੀ ਚੱਲੀ, ਜਦੋਂ ਗੋਲੀ ਚੱਲੀ ਤੇ ਫਿਰ ਡਰ ਦਾ ਮਾਹੌਲ ਉੱਥੇ ਪੈਦਾ ਹੋਇਆ।
ਡਰ ਦਾ ਮਾਹੌਲ ਬਿਲਕੁਲ ਜੀ, ਵਿਆਹ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਸਾਰਾ ਕੁਝ ਹੋ ਰਿਹਾ ਸੀਗਾ ਤੇ ਇੱਕਦਮ ਇੱਕ ਤੇ ਮਤਲਬ ਫਾਇਰ ਹੋ ਜਾਣਾ, ਦੂਸਰੀ ਇੱਕ ਮਤਲਬ ਬੰਦੇ ਦੀ ਮੌਤ ਹੋ ਜਾਣੀ ਤੇ ਫਿਰ ਵਿਆਹ ਦਾ ਵੀ ਮਤਲਬ ਹੋ ਜਾਣਾ।
ਤੇ ਫਾਇਰ ਜਿਹੜੇ ਰਫਲ ਨਾਲ ਕੀਤੇ ਗਏ ਜਾਂ ਕਿ ਪਿਸਟਲ ਨਾਲ?
ਨਹੀਂ, ਇਹਦਾ ਨਹੀਂ ਕੋਈ ਪਤਾ ਲੱਗਾ। ਅਸੀਂ ਉੱਥੇ ਕਿਉਂ ਨਹੀਂ ਸੀ, ਮੈਂ ਐਵੇਂ ਤੁਹਾਨੂੰ ਫਾਇਰ ਬਾਰੇ ਕੋਈ ਗੱਲ ਕਰਾਂ।
ਸਤਨਾਮ ਸਿੰਘ।
ਕੀ ਗੱਲਬਾਤ ਹੋਈ ਹੈ ਜਿਸ ਤਰ੍ਹਾਂ ਦਾ ਤੜਕ ਦੇ ਦਿਨ ਦਿਹਾੜੇ ਦਾ ਸਰਪੰਚ ਸਾਹਿਬ ਦਾ ਕਤਲ ਕਰ ਦਿੱਤਾ?
ਇਹ ਜੀ ਵਿਆਹ ਸਮਾਗਮ ਦੇ ਵਿੱਚ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ। ਪਤਾ ਨਹੀਂ ਵੀ ਰੰਜਿਸ਼ ਤੇ ਕੋਈ ਹੈ ਨਹੀਂ ਸੀ ਇਹਦੀ, ਕੋਈ ਦੁੱਖ ਵੈਰ ਨਹੀਂ ਸੀ ਇਹਦਾ। ਵਧੀਆ ਕੰਮ ਕਰ ਰਿਹਾ ਸੀ ਪਿੰਡ 'ਚ ਸਰਪੰਚ।
ਕਿਸ ਤਰ੍ਹਾਂ ਦਾ ਸੁਭਾਅ ਹੈ ਇਹਨਾਂ ਦਾ?
ਸੁਭਾਅ ਵੀ ਬਹੁਤ ਵਧੀਆ ਸੀ।
ਹਾਂਜੀ।
ਸਾਰੇ ਪਿੰਡ ਦੇ ਨਾਲ ਹੀ ਇਹ ਮਿਲ ਜੁਲ ਕੇ ਰਹਿੰਦਾ ਹੈ, ਕਿਸੇ ਨਾਲ ਵਿਤਕਰਾ ਨਹੀਂ ਰੱਖਦਾ।
ਤਾਂ ਕੋਈ ਦੁਸ਼ਮਣੀ ਹੈਗੀ ਕੀ?
ਕੋਈ ਦੁਸ਼ਮਣੀ ਨਹੀਂ ਗੀ, ਸਰਬਸੰਮਤੀ ਨਾਲ ਸਰਪੰਚੀ ਦੇ ਵਿੱਚ ਚੁਣਿਆ ਗਿਆ ਇਹਨੂੰ। ਹਾਂਜੀ, ਵੋਟਾਂ ਨਹੀਂ ਪਈਆਂ, ਸਾਡੇ ਇਲੈਕਸ਼ਨ ਨਹੀਂ ਹੋਈ।
ਕਿੰਨੀ ਕੁ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਇਹਦੀ ਕੋਈ 35 ਕਿਤੇ ਸਾਲ ਹੋਏਗੀ, 35 36 ਸਾਲ ਦੀ ਉਮਰ ਹਰਵਿੰਦਰ ਸਿੰਘ ਜੀ।
ਕੀ ਨਾਂ ਕੀ ਇਹਨਾਂ ਦਾ?
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਸਾਨੂੰ।
ਮੰਗ ਹੁਣ ਇਹ ਹੈ ਜੀ, ਇੱਕ ਤੇ ਅਸੀਂ ਬੋਲ ਸਕਦੇ ਵਿੱਚ ਇੱਕ ਤੇ ਇਹ ਵੀ ਚਲੋ ਸਾਨੂੰ ਇਹ ਕਹੀਏ ਵੀ ਇਨਸਾਫ ਤੇ ਮਿਲਣਾ ਹੀ ਹੈ, ਲੇਕਿਨ ਇਹ ਮਤਲਬ ਜਿਹੜਾ ਇਹ ਗਦਰ ਹੈ, ਇਹ ਬੰਦ ਵੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਇਸ ਹਿਸਾਬ ਦੇ ਨਾਲ, ਜਿਹੜੇ ਹਿਸਾਬ ਦੇ ਨਾਲ ਹੁਣ ਇਹ ਕੋਈ ਸਮਾਗਮ ਹੀ ਨਹੀਂ ਕਰਨਾ ਚਾਹੀਦਾ ਇਸ ਹਿਸਾਬ ਨਾਲ। ਉੱਥੇ ਜਿੱਥੇ 10 ਬੰਦੇ ਇਕੱਠੇ ਹੋ ਗਏ, ਕੋਈ ਮਤਲਬ ਉੱਥੇ ਖਤਰਾ ਹੀ ਖਤਰਾ ਵਾ, ਕੀ ਗੱਲ ਹੋ ਜਾਣੀ, ਕੀ ਨਹੀਂ ਹੋਣੀ।
ਹਾਂ,
ਅੱਜ ਸਰ ਜਿਹੜਾ ਸੇਰੋਂ ਫਾਰਮ ਦੇ ਵਿੱਚ ਸਰ, ਸਿੱਧੂ ਫਾਰਮ ਦੇ ਵਿੱਚ ਫਾਇਰਿੰਗ ਇੰਸੀਡੈਂਟ ਹੋਇਆ ਸਰ, ਉਹਦੇ ਬਾਰੇ ਕੀ?
ਅੱਜ ਇੱਥੇ ਪੁਲਿਸ ਸਟੇਸ਼ਨ ਸਰਹਾਲੀ ਦੇ ਏਰੀਆ ਵਿੱਚ ਸਿੱਧੂ ਫਾਰਮ ਵਿੱਚ ਇੱਕ ਮੈਰਿਜ ਫੰਕਸ਼ਨ ਚੱਲ ਰਿਹਾ ਸੀਗਾ, ਜਿੱਥੇ ਹਰਬਰਿੰਦਰ ਸਿੰਘ ਜੀ ਮੈਰਿਜ ਅਟੈਂਡ ਕਰ ਰਹੇ ਸੀਗੇ। ਉਹਨਾਂ ਤੇ ਆ ਕੇ ਦੋ ਲੋਕਾਂ ਨੇ, ਅਣਪਛਾਤੇ ਬੰਦੇ ਸੀਗੇ, ਉਹਨਾਂ ਨੇ ਅਟੈਕ ਕੀਤਾ ਤੇ ਉਹਦੇ ਵਿੱਚ ਉਹਨਾਂ ਨੂੰ ਗੋਲੀ ਲੱਗੀ, ਜਿਹਦੇ ਕਰਕੇ ਹਸਪੀਟਲ ਲਿਜਾਂਦੇ ਉਹਨਾਂ ਦੀ ਡੈਥ ਹੋਈ। ਤੇ ਇਹਦੇ ਵਿੱਚ ਜਿਹੜਾ ਦੂਸਰਾ ਬੰਦਾ ਇੱਕ ਸੀਗਾ, ਜਿਹਨੇ ਅਟੈਕਰਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕ੍ਰਾਸ ਫਾਇਰ 'ਚ ਉਹਦੇ ਲੈਗ ਤੇ ਗੋਲੀ ਲੱਗੀ ਹੈਗੀ, ਜੋ ਅੰਡਰ ਟ੍ਰੀਟਮੈਂਟ ਹੈਗਾ। ਫਰਦਰ ਜਿਹੜਾ ਹੈਗਾ ਇਸ ਕੇਸ 'ਚ ਜਦੋਂ ਤੱਕ ਪ੍ਰਾਈਮਾ ਫੇਸਾਈ ਇਨਵੈਸਟੀਗੇਸ਼ਨ ਕੀਤੀ ਹੈਗੀ, ਉਹਦੇ ਵਿੱਚ ਕੋਈ ਥ੍ਰੈਟ ਕਾਲ, ਐਕਸਟੋਰਸ਼ਨ ਕਾਲ ਜਾਂ ਐਕਸਟੋਰਸ਼ਨ ਰਿਲੇਟਡ ਜਿਹੜਾ ਹੈਗਾ ਉਹ ਟਾਰਗੇਟਿੰਗ ਨਹੀਂ ਹੈਗੀ ਜਿਹੜੀ ਪ੍ਰਾਈਮਾ ਫੇਸਾਈ ਸਾਹਮਣੇ ਆਈ ਹੈਗੀ। ਤੇ ਇਹਦੇ ਵਿੱਚ ਜਿਹੜਾ ਜਿੰਨਾ ਕੁ ਹੁਣ ਤੱਕ ਪੁੱਛਤਾਛ ਕੀਤੀ ਹੈਗੀ, ਪਰਸਨਲ ਐਨਮਿਟੀ ਦਾ ਐਂਗਲ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੈਗੇ ਤੇ ਫਰਦਰ ਅਸੀਂ ਸਾਰੇ ਐਂਗਲਸ ਦੇ ਨਾਲ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਤੇ ਨਾਲ ਜਿਹੜਾ ਹੈਗਾ ਇਹਦੀ ਇਨਵੈਸਟੀਗੇਸ਼ਨ ਬੜੀ ਸਾਇੰਟੀਫਿਕ ਤੇ ਟੈਕਨੀਕਲ ਢੰਗ ਨਾਲ ਜਿਹੜੀ ਸਾਡੀ ਟੀਮਸ ਕਰ ਰਹੀ ਹੈਗੀਆਂ। ਅਸੀਂ ਚਾਰ ਟੀਮ ਸੀਸੀਟੀਵੀ ਐਨਾਲਿਸਿਸ ਵਾਸਤੇ ਇਮੀਡੀਏਟਲੀ ਲਾਤੀ ਹੈਗੀ, ਜਿਹੜੀ ਵੱਖ-ਵੱਖ ਆਫਸਰਸ ਦੀ ਨਿਗਰਾਨੀ ਹੇਠ ਸੀਸੀਟੀਵੀ ਐਨਾਲਿਸਿਸ ਕਰ ਰਹੀ ਹੈਗੀ। ਇੱਕ ਟੀਮ ਸਾਡੀ ਐਫਐਸਐਲ ਟੀਮ ਦੇ ਨਾਲ ਮਿਲ ਕੇ crime ਸੀਨ ਦਾ ਐਗਜ਼ਾਮੀਨੇਸ਼ਨ ਕਰ ਰਹੀ ਹੈਗੀ। ਮੈਂ ਪਰਸਨਲੀ ਇਸ ਕੇਸ ਨੂੰ ਸੁਪਰਵਾਈਜ਼ ਕਰ ਰਿਹਾ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਅਸੀਂ ਇਹਨੂੰ ਬਹੁਤ ਸੀਰੀਅਸਲੀ ਇਨਵੈਸਟੀਗੇਟ ਕਰਕੇ, ਪ੍ਰੋਪਰ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਇਨਸ਼ੋਰ ਕਰਵਾਵਾਂਗੇ ਕਾਨੂੰਨ ਦੇ ਮੁਤਾਬਿਕ ਫੋਲੋ ਕਰਦੇ ਹੋਏ, ਤੇ ਜਲਦ ਇਹਨਾਂ ਨੂੰ ਅਰੈਸਟ ਕਰਕੇ ਸਜ਼ਾ ਦਿਲਵਾਈ ਜਾਵੇਗੀ। Thank you.